ਆਹ ਆ ਜੀ ਸਾਡਾ ਘਰ ਤੇ ਆ ਲੱਗੀਆਂ ਆਪਣੀਆਂ ਦੋ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ। ਆਹ ਮੰਦਿਰ ਆ ਜੀ ਸਾਡੀ ਗਲੀ ਦਾ। ਡੁੱਬ ਹੀ ਗਏ ਆ ਪਾਣੀ ਦੇ ਅੰਦਰ। ਕੀ ਹੁੰਦੀ ਸੀ ਜੀ? ਕਿੰਨਾ ਕਿੰਨਾ ਪਾਣੀ ਖੜਾ ਹੋ ਗਿਆ, ਲਿਸ਼ਕਦੇ ਪਏ ਨੇ ਮੀਂਹ ਦੇ ਵਿੱਚ। ਦੇਖੋ ਲੁਧਿਆਣਾ ਸ਼ਹਿਰ ਹੋਇਆ ਪਾਣੀ ਪਾਣੀ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਅੱਜ ਦੇ ਵਲੌਗ ਦੇ ਵਿੱਚ। ਤੇ ਅੱਜ ਦਾ ਵਲੌਗ ਅਸੀਂ ਆਪਣੇ ਸ਼ਹਿਰ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਬਾਰਿਸ਼ ਤੇ ਲੈ ਕੇ ਚੱਲਾਂਗੇ ਤੁਹਾਨੂੰ ਸਾਰੀਆਂ ਗਲੀਆਂ ਦਾ ਟੂਰ ਕਰਾਵਾਂਗੇ, ਦਿਖਾਵਾਂਗੇ ਕਿ ਮੀਂਹ ਕਿੱਥੇ ਕਿੰਨਾ ਕਿੰਨਾ ਪੈ ਰਿਹਾ ਤੇ ਕਿੰਨਾ ਕਿੰਨਾ ਬਾਰਿਸ਼ ਦੇ ਨਾਲ ਜਿਹੜੀਆਂ ਨੇ ਉਹ ਗਲੀਆਂ ਭਰ ਚੁੱਕੀਆਂ। ਤੇ ਆਓ ਸਾਡੇ ਨਾਲ ਚੱਲਦੇ ਹਾਂ, ਅੱਜ ਦਾ ਜਿਹੜਾ ਵਲੌਗ ਆ ਕਰਦੇ ਹਾਂ ਸਾਡੇ ਆਪਣੇ ਏਰੀਏ ਆਪਣੇ ਮੁਹੱਲੇ ਤੋਂ ਸ਼ੁਰੂ। ਆਹ ਆ ਜੀ ਸਾਡਾ ਘਰ ਤੇ ਆ ਲੱਗੀਆਂ ਆਪਣੀਆਂ ਦੋ ਗੱਡੀਆਂ। ਤੇ ਹੁਣ ਆਜੋ ਐ ਨੂੰ ਆ ਸਾਹਮਣੇ ਦਰਸ਼ਨ ਕਰਦੇ ਪਏ ਹੋ ਤੁਸੀਂ ਗੁਰਦੁਆਰਾ ਸਾਹਿਬ ਦੇ। ਤੇ ਆ ਸਾਡੀ ਦੁਕਾਨ ਆ ਜੀ ਮਸ਼ਹੂਰ ਅੰਬੂ ਕਰਿਆਨਾ ਸਟੋਰ।
ਉਹ ਕਹਿੰਦਾ ਕਿ ਮੱਥੇ ਤੇ ਲਾ ਸਕਦੇ ਨੇ, ਹੱਥ ਤੇ ਬੰਨ੍ਹ ਕੇ ਕਰ ਸਕਦੇ ਸੀ।
ਅੱਜ ਜਦੋਂ ਸਵੇਰੇ ਅਸੀਂ ਉੱਠੇ ਨਾ ਸਾਢੇ ਛੇ ਵਜੇ, ਉਦੋਂ ਤੋਂ ਹੀ ਬਰਸਾਤ ਨਾ ਹਲਕੀ ਹਲਕੀ ਸਟਾਰਟ ਹੋਈ।
ਪਹਿਲਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ।
ਤੇ ਆਹ ਪਹਿਲਾਂ ਤੁਸੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ।
ਸਾਡੇ ਮਹੱਲੇ ਦੇ ਵਿੱਚ ਗੁਰਦੁਆਰਾ ਸਾਹਿਬ ਤੇ ਮੰਦਿਰ ਇਕੱਠੇ ਹੀ ਨੇ।
ਮੰਦਿਰ ਇੱਕੋ ਹੀ ਗਲੀ ਦੇ ਵਿੱਚ ਆ, ਅੱਗੇ ਚੱਲ ਕੇ ਤੁਹਾਨੂੰ ਮੰਦਿਰ ਵੀ ਦਿਖਾਉਂਦੇ ਆ। ਤੇ ਆਪਾਂ ਗੱਲ ਕਰਦੇ ਪਏ ਸੀਗੇ ਹਨਾ ਵੀ ਸਵੇਰੇ ਜਦੋਂ ਉੱਠੇ ਤੇ ਹਲਕੀ ਹਲਕੀ ਬਾਰਿਸ਼ ਹੋ ਰਹੀ ਸੀ, ਤੇ ਉਸ ਤੋਂ ਬਾਅਦ ਇੱਕਦਮ ਹੀ ਸ਼ੁਰੂ ਹੋ ਗਈ।
ਆ ਲਾਈਟ ਆ।
ਸਵੇਰੇ ਸਾਢੇ ਛੇ ਤੋਂ ਸ਼ੁਰੂ ਹੋਈ ਆ ਤੇ ਹੁਣ ਟਾਈਮ ਇਸ ਵੇਲੇ ਨੌ ਸਵਾ ਨੌ ਦਾ ਟਾਈਮ ਆ। ਤੇ ਤੁਸੀਂ ਦੇਖ ਸਕਦੇ ਹੋ ਇੰਨਾ ਇੰਨਾ ਗਲੀਆਂ ਦੇ ਵਿੱਚ, ਵੈਸੇ ਸਾਡੀ ਗਲੀ ਦੇ ਵਿੱਚ ਪਾਣੀ ਖੜਦਾ ਨਹੀਂ ਹੈਗਾ ਤੇ ਪਰ ਥੋੜਾ ਥੋੜਾ ਖੜਿਆ ਆ। ਤੇ ਹੁਣ ਜਿਸ ਤਰ੍ਹਾਂ ਕ੍ਰਿਸ਼ਨ ਜਨਮ ਅਸ਼ਟਮੀ ਆਉਣ ਵਾਲੀ ਆ, ਉਹਦੇ ਕਾਰਨ ਗਲੀਆਂ ਦੇ ਵਿੱਚ ਡੈਕੋਰੇਸ਼ਨ ਕੀਤੀ। ਆਹ ਦੇਖੋ, ਆਹ ਮੰਦਿਰ ਆ ਜੀ ਸਾਡੀ ਗਲੀ ਦਾ। ਪਰਨਾਲੇ ਵੇਲੋ ਕਿੱਦਾਂ ਚੋਂਦੇ ਪਏ ਨੇ।
ਇੱਧਰ ਨੂੰ ਚੱਲਦੇ ਆ।
ਚਲੋ ਆਹ ਦੇਖੋ ਇੰਨਾ ਇੰਨਾ ਪਾਣੀ ਖੜ ਗਿਆ ਹੈ ਅਤੇ ਆ ਜਾਨਵਰ ਵੀ ਆਸਰਾ ਲੈ ਕੇ ਬੈਠੇ ਹੋਏ ਨੇ। ਦਿਖਾਓ ਕਿੰਨਾ ਕਿੰਨਾ ਪਾਣੀ ਖੜ ਗਿਆ।
ਆਪਣੇ ਤੇ ਸਗੋਂ ਗਲੀਆਂ
ਆ ਲੈ
ਆਪਣੇ ਤਾਂ ਗਲੀਆਂ 'ਚ ਸਗੋਂ ਘੱਟ ਹੈਗਾ।
ਕਿੱਦਾਂ,
ਆਪਣੀ ਗਲੀਆਂ 'ਚ ਤਾਂ ਘੱਟ ਹੈਗਾ ਪਾਣੀ।
ਹਾਂ ਚਲੋ ਚੱਲਦੇ ਆ ਅੱਗੇ, ਦੇਖਦੇ ਆ ਹੋਰ ਗਲੀਆਂ 'ਚ ਕਿੰਨਾ ਕਿੰਨਾ ਖੜਿਆ ਪਾਣੀ।
ਬੰਦ ਕਰ ਦੋ ਜਦੋਂ ਆਊਗਾ।
ਇਹ ਗਲੀ ਹੁਣ ਆ ਗਈ ਹੈ ਜੀ ਪਾਰਕ ਵਾਲੀ। ਇਸ ਗਲੀ ਦੇ ਵਿੱਚ ਪਾਰਕ ਬਣੀ ਆ ਵੱਡੀ, ਟੈਂਕੀ ਵਾਲੀ ਪਾਰਕ। ਪਹਿਲਾਂ ਜਿਹੜਾ ਇਹ ਮੁਹੱਲਾ ਮਸ਼ਹੂਰ ਸੀ ਨਾ, ਇਹ ਟੈਂਕੀ ਵਾਲੀ ਪਾਰਕ ਤੋਂ ਸੀ, ਹਜੇ ਵੀ ਹੈਗਾ, ਪਰ ਹੁਣ ਟੈਂਕੀ ਰਹੀ ਨਹੀਂ ਇੱਥੇ, ਹਨਾ ਜੀ?
ਡੇਢ ਦੋ ਸੌ ਫੁੱਟ ਉੱਚੀ ਸੀਗੀ ਟੈਂਕੀ।
ਟੈਂਕੀ ਵਾਲੀ ਤੋਂ ਪਛਾਣ ਸੀ ਇਹਦੀ, ਹਨਾ, ਇਸ ਪਾਰਕ ਦੀ।
ਹਾਂ,
ਪਰ ਹੁਣ ਟੈਂਕੀ ਰਹੀ ਨਹੀਂ, ਸਿੱਧੀ ਕਰਤੀ ਹੈ। ਪਰ ਹਜੇ ਵੀ ਨਾ ਜੇ ਲੋਕੀ ਇੱਧਰ ਨੂੰ ਆਉਂਦੇ ਨੇ ਤੇ ਕਹਿ ਦਿੰਦੇ ਆ ਵੀ ਟੈਂਕੀ ਵਾਲੀ ਪਾਰਕ ਜਾਣਾ।
ਮੇਨ ਵਿਊ ਲਵਾਂਗੇ ਪਾਰਕ ਦਾ।
ਤੇ ਬਾਕੀ ਭਾਟੀਆ ਸਾਹਿਬ ਦਾ ਦਫ਼ਤਰ, ਉਹਦੇ ਲਈ ਵੀ ਇਹ ਮਸ਼ਹੂਰ ਆ। ਤੇ ਆ ਤੁਹਾਨੂੰ ਪਾਣੀ ਦਿਖਾਉਂਦੇ ਆ, ਦੇਖ ਲਓ, ਔਰ ਪਾਣੀ ਜਮਾ ਹੋਣਾ ਸ਼ੁਰੂ ਹੋ ਚੁੱਕਿਆ ਹੈ। ਤੇ ਚਲੋ ਚੱਲਦੇ ਅੱਗੇ, ਦੇਖਦੇ ਗਲੀਆਂ ਦਾ ਹਾਲ ਕੀ ਹੈ। ਉਹ ਉਹ ਨਾ ਆ ਲੋ ਨਾ ਪਿਓ ਪੈਰ ਬੱਚਿਆਂ ਵਾਂਗੂ, ਪੈਰਾਂ ਦੇ ਫੁੱਟ ਫੁੱਟ ਗਿੱਟਿਆਂ ਗਿੱਟਿਆਂ ਤੱਕ ਪਾਣੀ ਆ ਗਿਆ। ਅੱਗੇ ਚੱਲ ਕੇ ਦੇਖਦੇ ਆ ਕਿੰਨਾ ਕੁ ਪਾਣੀ ਹੈ। ਸੋ ਚਲੋ ਹੁਣ ਪਾਰਕ ਦੇ ਅੰਦਰ ਚੱਲਦੇ ਹਾਂ ਆਪਾਂ। ਆਇਆ ਜੀ ਉਹ ਟੈਂਕੀ ਵਾਲੀ ਪਾਰਕ ਜਿਹਦੀ ਆਪਾਂ ਗੱਲ ਕਰਦੇ ਪਏ ਸੀਗੇ। ਤੇ ਆ ਪਾਣੀ ਦੇਖ ਲਓ, ਪੈਰ ਤਾਂ ਡੁੱਬ ਹੀ ਗਏ ਆ ਪਾਣੀ ਦੇ ਅੰਦਰ, ਇੰਨਾ ਪਾਣੀ ਤਾਂ ਜਮਾ ਹੋ ਹੀ ਗਿਆ ਆ। ਕਿਸ ਜਗ੍ਹਾ ਤੇ ਟੈਂਕੀ ਹੁੰਦੀ ਸੀ ਜੀ? ਕਿੱਧਰ?
ਉਹ ਸਾਹਮਣੇ
ਉਹ ਜਿੱਥੇ ਤੁਸੀਂ ਦੇਖਦੇ ਪਏ ਬੱਚਿਆਂ ਦੇ ਝੂਟੇ ਲੱਗੇ ਨਾ, ਉਸ ਜਗ੍ਹਾ ਤੇ ਬਹੁਤ ਕਿੰਨੇ ਫੁੱਟ ਉੱਚੀ ਸੀ ਇਹ ਟੈਂਕੀ?
ਦੋ ਢਾਈ ਸੌ ਫੁੱਟ ਉੱਪਰ।
ਦੋ ਢਾਈ ਸੌ ਫੁੱਟ ਉੱਚੀ ਟੈਂਕੀ ਸੀ, ਬਹੁਤ ਜ਼ਿਆਦੀ।
ਬਹੁਤ ਉੱਚੀ ਟੈਂਕੀ ਸੀ, ਬਹੁਤ ਵੱਡੀ।
ਤੇ ਮੌਸਮ ਦੇਖੋ, ਹਜੇ ਵੀ ਮੌਸਮ ਬਹੁਤ ਖਰਾਬ ਆ। ਅੱਜ ਦਾ ਦਿਨ ਪਤਾ ਨਹੀਂ ਆ ਵੀ ਇਹ ਬਾਰਿਸ਼ ਰੁਕਣੀ ਆ ਕਿ ਨਹੀਂ ਰੁਕਣੀ।
ਆ ਦੇਖੋ ਪਾਰਕ 'ਚ ਵੀ ਕਿੰਨਾ ਕਿੰਨਾ ਪਾਣੀ ਹੋ ਗਿਆ ਇਕੱਠਾ।
ਆਹ ਦੇਖ ਲਓ ਕਿੰਨਾ ਕਿੰਨਾ ਪਾਣੀ ਖੜਾ ਹੋ ਗਿਆ।
ਪੇੜ ਪੌਦੇ ਵੀ ਮੀਂਹ ਆਉਣ ਨਾਲ ਕਿੰਨੇ ਖੁਸ਼ ਹੀ ਹੋ ਜਾਂਦੇ ਆ ਨਾ ਇੱਕ ਕਿਸਮ ਦੇ।
ਹਾਂ, ਜਿਸ ਤਰ੍ਹਾਂ ਡਸਟ ਜੀ ਚੜ ਜਾਂਦੀ ਉੱਤੇ ਬੜਾ ਤੇ ਇੱਕਦਮ ਗ੍ਰੀਨਰੀ ਜੀ ਹੋ ਜਾਂਦੀ ਆ, ਬਾਰਿਸ਼ ਇਹਨਾਂ ਨੂੰ ਧੋ ਦਿੰਦੀ ਆ ਇਹਨਾਂ ਪੌਦਿਆਂ ਨੂੰ।
ਹਾਂ,
ਆਹ ਦੇਖੋ ਕਿੰਨੇ ਲਿਸ਼ਕਦੇ ਪਏ ਨੇ ਮੀਂਹ ਦੇ ਵਿੱਚ, ਦੇਖੋ ਸਾਰੇ ਚਹਿਕਦੇ ਪਏ ਨੇ ਪੌਦੇ।
ਉਹ ਜਿਹੜੇ ਬਾਰਿਸ਼ ਦੇ ਵਿੱਚ ਉਹ ਉੱਡਦੀਆਂ ਹੁੰਦੀਆਂ, ਕੀ ਕਹਿੰਦੇ ਹੁੰਦੇ ਆ ਜੀ ਉਹਨਾਂ ਨੂੰ?
ਕੀ
ਜਹਾਜ਼ ਕਹਿੰਦੇ ਆ ਹਨਾ, ਜਹਾਜ਼। ਬਚਪਨ 'ਚ ਆਪਾਂ ਜਹਾਜ਼ ਕਹਿੰਦੇ ਹੁੰਦੇ ਸੀ, ਹੈਲੀਕਾਪਟਰ।
ਉਹ ਹੈਲੀਕਾਪਟਰ।
ਉਹ ਜੇ ਵੀ ਉੱਡਦੇ ਪਏ ਨੇ ਤੇ ਮੀਂਹ ਤੇ ਪੈ ਰਿਹਾ ਤਾਂ ਵੀ ਉੱਡਦੇ, ਪਤਾ ਨਹੀਂ ਹੁਣ ਇਹਨਾਂ ਨੇ ਕਿੰਨਾ ਕੁ ਮੀਂਹ ਪਵਾਉਣਾ ਹੋਰ, ਹਨਾ ਜੀ, ਕਿੰਨਾ ਕੁ ਮੀਂਹ ਪਵਾਉਣਗੇ ਇਹ।
ਮੀਂਹ ਤਾਂ ਸਵੇਰ ਦਾ ਹੀ ਪਈ ਜਾਂਦਾ, ਛੇ ਵਜੇ ਦਾ ਪੂਰੀ ਤੇਜ਼ ਮੀਂਹ ਪੈ ਰਿਹਾ। ਸਾਡੇ ਹੁਣ ਸੱਤ ਨੌ ਸਾਢੇ ਨੌ ਦਾ ਟਾਈਮ ਹੋ ਗਿਆ।
ਤੇ ਚਲੋ ਆਓ ਚੱਲਦੇ ਆਂ, ਦੇਖਦੇ ਆਂ ਹੋਰ ਗਲੀਆਂ ਦਾ ਕੀ ਹਾਲ ਆ। ਸਾਡੀ ਗਲੀ ਦੇ ਵਿੱਚ ਤਾਂ ਪਾਣੀ ਰੁਕਦਾ ਨਹੀਂ ਕਿਉਂਕਿ ਰੋਡ ਵੀ ਆ ਜਾਂਦਾ ਆ ਇੱਕ ਕਿਸਮ ਦਾ, ਉੱਥੋਂ ਆਵਾਜਾਈ ਬਹੁਤ ਜ਼ਿਆਦੀ ਹੈ ਤੇ ਉੱਚੀ ਹੋਣ ਕਾਰਨ ਉੱਥੇ ਪਾਣੀ ਨਹੀਂ ਰੁਕਦਾ। ਬਾਕੀ ਗਲੀਆਂ ਦੇ ਵਿੱਚ ਬਹੁਤ ਬੁਰਾ ਹਾਲ ਹੋ ਜਾਂਦਾ, ਘੰਟਾ ਅੱਧਾ ਘੰਟਾ ਵੀ ਜੇ ਬਾਰਿਸ਼ ਹੋ ਜਾਏ। ਤੇ ਹੁਣ ਤਾਂ ਸਵੇਰ ਦੀ ਲਗਾਤਾਰ ਹੋ ਰਹੀ ਹੈ ਤੇ ਚਲੋ ਦੇਖਦੇ ਆਂ ਅੱਗੇ ਚੱਲ ਕੇ ਕੀ ਹਾਲ ਆ। ਆਹ ਦੇਖ ਲਓ ਕਿੰਨੇ ਕਿੰਨੇ ਹੋ ਗਏ, ਗਿੱਟੇ ਗਿੱਟੇ ਪਾਣੀ ਹੋ ਗਿਆ, ਪੈਰ ਡੁੱਬ ਗਏ ਪੂਰੇ, ਉਹ ਡੁੱਬ ਗਏ ਪੂਰੇ ਪੈਰ। ਇਹ ਆ ਹੁਣ ਆਪਣੇ ਮਹੱਲੇ ਦੀ ਦੂਸਰੀ ਪਾਰਕ ਤੇ ਇੱਧਰ ਆ ਭਾਟੀਆ ਸਾਹਿਬ ਦਾ ਦਫ਼ਤਰ। ਇਹ ਮਹੱਲਾ ਇਹ ਤੋਂ ਵੀ ਮਸ਼ਹੂਰ ਆ। ਜਦੋਂ ਤੁਸੀਂ ਬੱਸ ਸਟੈਂਡ ਤੋਂ ਆਓ।
ਇਹ ਸਾਡੇ ਸਾਬਕਾ ਕੌਂਸਲਰ ਸੀਗੇ ਜਥੇਦਾਰ ਅਮਰਜੀਤ ਸਿੰਘ ਭਾਟੀਆ ਜੀ, ਬਾਦਲ ਸਾਹਿਬ ਦੇ ਨਾਲ ਹੁੰਦੇ ਸੀਗੇ, ਬਾਦਲ ਸਾਹਿਬ ਦੇ ਨਾਲ ਇਹ ਰਹਿੰਦੇ ਸੀਗੇ ਜਥੇਦਾਰ ਅਮਰਜੀਤ ਸਿੰਘ ਭਾਟੀਆ ਸਾਹਿਬ।
ਹੂੰ
ਤੇ ਉਸ ਤੋਂ ਬਾਅਦ ਉਹਨਾਂ ਦੇ ਬੇਟਾ ਅਰਜਿੰਦਰ ਸਿੰਘ ਭਾਟੀਆ, ਉਹ ਕੌਂਸਲਰ ਸੀ, ਤੇ ਹੁਣ ਤਾਂ ਨਵਾਂ ਕੌਂਸਲ ਬਣਿਆ ਸਾਡਾ ਕੈੜਾ।
ਹੂੰ ਆਹੋ, ਕੈੜੇ ਦੀ ਗਲੀ 'ਚ ਵੀ ਲੈ ਕੇ ਚੱਲਦੇ ਆ ਤੁਹਾਨੂੰ। ਤੇ ਬਾਕੀ ਜਦੋਂ ਬੱਸ ਅੱਡੇ ਤੇ ਤੁਸੀਂ ਆ ਕੇ ਕਹਿ ਦੋਗੇ ਨਾ ਵੀ ਭਾਟੀਆ ਦਫ਼ਤਰ ਦੇ ਲਾਗੇ ਜਾਣਾ, ਤੇ ਤੁਹਾਨੂੰ ਈਜ਼ੀਲੀ ਆਟੋ ਵਾਲੇ, ਰਕਸ਼ਾ ਵਾਲੇ, ਈ ਰਕਸ਼ਾ ਵਾਲੇ ਤੁਹਾਨੂੰ ਇੱਥੇ ਪਾਰਕ ਦੇ ਲਾਗੇ ਉਤਾਰ ਕੇ ਜਾਣਗੇ। ਤੇ ਆਹ ਅੱਗੇ ਆਪਣਾ ਇੰਡਸਟਰੀਅਲ ਏਰੀਆ ਸ਼ੁਰੂ ਹੋ ਜਾਂਦਾ ਹੈ। ਆਵਾਜ਼ਾਂ ਤੋਂ ਤੁਹਾਨੂੰ ਪਤਾ ਲੱਗ ਹੀ ਚੁੱਕਿਆ ਹੋਣਾ। ਤੇ ਆ ਇੱਥੇ ਗਲੀ 'ਚ ਇੰਨਾ ਇੰਨਾ ਪਾਣੀ ਖੜਿਆ ਹੋਇਆ,
ਲੋ ਜੀ, ਹੁਣ ਆਪਾਂ ਆ ਗਏ ਫਾਟਕ ਕੋਲੇ। ਫਾਟਕ ਦੇ ਉਹ ਜਿੱਥੇ ਵਾਈਟ ਕਲਰ ਦੀ ਗੱਡੀ ਖੜੀ ਆ, ਉਸ ਸਾਈਡ ਨੂੰ ਬੱਸ ਸਟੈਂਡ ਨੂੰ ਰਸਤਾ ਜਾਂਦਾ ਤੇ ਇੱਕ ਆਹ ਰਸਤਾ ਜਾਂਦਾ ਜਿਹੜਾ ਸਾਹਮਣੇ। ਇਹ ਰਸਤਾ ਗੱਡੀਆਂ ਵਾਲਿਆਂ ਲਈ ਸਹੀ ਆ, ਤੇ ਉਹ ਪਰਲਾ ਜਿਹੜਾ ਰਸਤਾ,
ਉਹ ਟੂ ਵੀਲਰ ਹੀ ਰਹਿ ਗਿਆ ਹੈ ਹਨਾ। ਤੇ ਇੱਧਰ ਜਿਹੜਾ ਫਾਟਕ ਕ੍ਰੋਸ ਕਰਕੇ ਨਾ, ਫਾਟਕ ਕ੍ਰੋਸ ਕਰਕੇ ਸਾਰੀ ਇੰਜਨ ਸ਼ੈੱਡ ਆ ਜਾਂਦੀ ਹੈ ਇੱਧਰਲੀ ਸਾਈਡ ਤੇ।
ਹਾਂ, ਜਿੱਥੇ ਫਲੈਟ ਬਣੇ ਹੋਏ ਆ,
ਤੇ ਚਲੋ ਚੱਲਦੇ
ਇਹ ਉੱਥੇ ਖੜਾ ਰਸਤਾ
ਹੁਣ ਆਪਾਂ ਆ ਗਲੀ ਆ ਗਏ ਆ, ਇਹਨੂੰ ਬਸਤੀ ਕਹਿੰਦੇ ਨੇ, ਅਬਦੁੱਲਾਪੁਰ ਬਸਤੀ।
ਅਬਦੁੱਲਾਪੁਰ।
ਓਦਾਂ ਬਸਤੀ ਨਹੀਂ ਹੈ, ਮਤਲਬ ਇਹਦਾ ਨਾਮ ਹੀ ਬਸਤੀ ਆ। ਓਦਾਂ ਤਾਂ ਵਧੀਆ ਮਕਾਨ ਮਕੂਨ ਬਣੇ ਹੋਏ ਆ, ਰੋਡ ਆ ਇਹ ਬਸਤੀ ਰੋਡ ਹਨਾ ਜੀ। ਕਿੱਦਾਂ?
ਇਹੀ ਪ੍ਰੀਤ ਪੈਲਸ ਨੂੰ ਨਿਕਲ ਜਾਣਾ ਰਸਤਾ।
ਹਾਂ, ਇਹ ਜੇ ਤੁਸੀਂ ਸਿੱਧਾ ਜਾਓਗੇ ਤੇ ਇਹ ਪ੍ਰੀਤ ਪੈਲਸ ਨੂੰ ਨਿਕਲ ਜਾਂਦਾ। ਚੱਲਦੇ ਆ, ਕੋਈ ਨਹੀਂ, ਦਿਖਾਉਂਦੇ ਆ ਤੁਹਾਨੂੰ ਉਧਰ ਵੀ।
ਤੇ ਪਾਣੀ ਦੇਖ ਸਕਦੇ ਹੋ ਕਿੰਨਾ ਕਿੰਨਾ ਖੜਿਆ ਹਜੇ। ਇੱਥੇ ਕੁਛ ਨਹੀਂ ਪਤਾ ਲੱਗਦਾ ਪਿਆ, ਅੱਗੇ ਜਾ ਕੇ ਪਤਾ ਲੱਗੂਗਾ। ਹੁਣ ਆਪਾਂ ਬਸਤੀ ਦੇ ਮੇਨ ਚੌਂਕ 'ਚ ਪਹੁੰਚ ਚੁੱਕੇ ਹਾਂ। ਆ ਸਾਹਮਣੇ ਦੁੱਧ ਵਾਲੀ ਦੁਕਾਨ ਆ ਤੇ ਇੱਧਰ ਬਾਲੀ ਸ਼ੂਜ਼ ਵਾਲਿਆਂ ਦੀ। ਤੇ ਆ ਗਲੀ 'ਚ ਪਾਣੀ ਦੇਖ ਲਓ।
ਬੁਰਾ ਹਾਲ ਆ ਜੀ ਪਾਣੀ ਨਾਲ। ਕਿਹੜਾ ਸਾਹਿਬ ਲੱਗਦਾ ਇੱਧਰ
ਕਿੱਧਰ ਪਾਣੀ ਆ? ਖਹਿੜਾ ਸਾਹਿਬ ਦੇ।
ਦਫ਼ਤਰ ਦੇ ਮੂਹਰੇ।
ਇਹ ਸਾਰਾ ਜਿਹੜਾ ਰੋਡ ਆ ਨਾ, ਇਹ ਖਹਿੜਾ ਸਾਹਿਬ ਦੇ ਦਫ਼ਤਰ ਵੱਲ ਨੂੰ ਜਾਂਦਾ ਪਿਆ ਵਾ। ਤੇ ਆ ਪਾਣੀ ਦੇਖ ਲਓ।
ਖਹਿੜਾ ਸਾਹਿਬ ਵੀ ਕੀ ਕਰਨਾ ਵਿਚਾਰੇ, ਮੀਂਹ ਇੰਨਾ ਪਿਆ ਤੇ ਭੈਣ।
ਸਹੀ ਗੱਲ ਆ।
ਇੱਧਰ ਨੂੰ ਆਇਆ।
ਇੱਧਰ ਦੇਖੋ, ਆ ਬਿਜਲੀ ਦੀ ਤਾਰ ਗਿਰ ਚੁੱਕੀ ਆ ਤੇ ਬਹੁਤ ਵੱਡਾ ਹਾਦਸਾ ਹੋ ਸਕਦਾ ਆ। ਬਿਜਲੀ ਦੀ ਤਾਰ ਗਿਰੀ ਹੋਈ ਉੱਥੇ। ਅੱਜ ਛੁੱਟੀ, ਅੱਜ ਛੁੱਟੀ ਸਕੂਲੋਂ? ਚਲੋ, ਇਹਦੀ ਵੀ ਛੁੱਟੀ ਲੱਗਦੀ ਅੱਜ। ਜਾ ਰਹੀ ਹੈ। ਬਾਰਿਸ਼ ਦੇ ਦੇ ਲੋ, ਪੇਰੈਂਟਸ ਕਿੰਨਾ ਦੁਖੀ ਹੋ ਰਹੇ ਨੇ, ਇੰਨਾ ਇੰਨਾ ਪਾਣੀ ਖੜਿਆ ਆ। ਓਏ ਹੋਏ, ਤੇ ਦਰਿਆ ਹੀ ਹੋ ਗਿਆ ਪੂਰਾ।
ਕਮਰਾ ਦਾ ਲੈਣਾ ਵੀ ਔਖਾ।
ਜਦੋਂ ਪਾਣੀ ਭਰੇ ਨਾ, ਉਦੋਂ ਸੈਂਟਰ 'ਚ ਚੱਲਣਾ ਚਾਹੀਦਾ ਬੰਦੇ ਨੂੰ ਹਮੇਸ਼ਾ। ਹੈਂ,
ਮੈਨੂੰ ਤਾਂ ਖੱਡ ਚ ਜਾ ਕੇ।
ਖੱਡ 'ਚ ਨਹੀਂ, ਗਟਰ 'ਚ ਡਿੱਗ ਸਕਦਾ ਬੰਦਾ। ਸੈਂਟਰ 'ਚ ਚੱਲਣਾ ਚਾਹੀਦਾ ਪਾਣੀ ਇੰਨਾ ਭਰਿਆ ਹੋਵੇ ਤਾਂ। ਹੈਂ, ਦੇਖ ਸਕਦੇ ਹੋ ਖਹਿੜਾ ਸਾਹਿਬ ਦੀ ਗਲੀ ਦੇ ਵਿੱਚ ਕਿੰਨਾ ਕਿੰਨਾ ਪਾਣੀ, ਗਿੱਟਿਆਂ ਤੋਂ ਵੀ ਉੱਪਰ ਪਾਣੀ ਆ, ਅੱਧੀਆਂ ਅੱਧੀਆਂ ਲੱਤਾਂ।
ਚਲੋ ਹੁਣ ਮੀਂਹ ਵੀ ਹੋ ਗਿਆ ਬੰਦ,
ਆਹ ਦੇਖੋ,
ਮੀਂਹ ਵੀ ਹੋ ਗਿਆ ਬੰਦ।
ਆਹ ਦੇਖੋ ਇੱਧਰ ਗਲੀ 'ਚ।
ਬੂੰਦਾਂ ਵਰ੍ਹਦੀਆਂ ਨੇ, ਮਿੱਟੀ ਦੀ ਖੁਸ਼ਬੂ ਹਵਾ ਵਿੱਚ ਰਚ ਜਾਂਦੀ ਹੈ ਤੇ ਦਿਲ ਆਪ ਹੀ ਸ਼ਾਂਤ ਹੋ ਜਾਂਦਾ ਹੈ। ਬਾਰਿਸ਼ ਸਿਰਫ ਪਾਣੀ ਨਹੀਂ ਲਿਆਂਦੀ, ਇਹ ਯਾਦਾਂ ਵੀ ਤਾਜ਼ੀਆਂ ਕਰਦੀ ਹੈ ਬਚਪਨ ਦੀਆਂ। ਤੇ ਜਦੋਂ ਬਚਪਨ 'ਚ ਇੱਦਾਂ ਦੀ ਬਾਰਿਸ਼ ਹੁੰਦੀ ਸੀ ਤੇ ਅਸੀਂ ਸਕੂਲੋਂ ਛੁੱਟੀ ਕਰ ਲੈਂਦੇ ਸੀ, ਕਿਉਂਕਿ ਸਾਡੇ ਜਿਹੜੇ ਸਕੂਲ ਵਾਲੀ ਗਲੀ ਸੀ ਉਹ ਬਹੁਤ ਜ਼ਿਆਦਾ ਭਰ ਜਾਂਦੀ ਸੀ ਤੇ ਅਸੀਂ ਛੁੱਟੀ ਕਰ ਲੈਂਦੇ ਸੀ ਤੇ ਮੰਮੀ ਨੂੰ ਕਹਿੰਦੇ ਸੀ, ਮੰਮੀ ਅੱਜ ਚਾਹ ਪਕੌੜੇ ਬਣਾਓ ਤੇ ਮੀਂਹ ਪੈਂਦਾ ਪਿਆ। ਇਹਨਾਂ ਦਿਨਾਂ ਦੇ ਵਿੱਚ ਚਾਹ ਪਕੌੜਿਆਂ ਨੂੰ ਆਪੇ ਦਿਲ ਕਰ ਆਉਂਦਾ ਤੇ ਚਲੋ ਹੁਣ ਅਸੀਂ ਵੀ ਘਰ ਜਾ ਕੇ ਚਾਹ ਪਕੌੜੇ ਬਣਾਉਂਦੇ ਹਾਂ ਤੇ ਖਾਂਦੇ ਹਾਂ।
ਆਹੋ, ਇਹੀ ਪਾਣੀ ਬਲੌਗ
ਹੈਂ,
ਪਾਣੀ ਵਾਲਾ।
ਲੁਧਿਆਣਾ ਸ਼ਹਿਰ ਹੋਇਆ ਪਾਣੀ ਪਾਣੀ।
ਹਾਂ, ਇਹਦਾ ਮੀਂਹ ਰੁਕ ਗਿਆ, ਇੱਥੇ ਤਾਂ ਪੈ ਜਾਂਦਾ ਪਾਣੀ।
ਸਹੀ ਗੱਲ ਆ, ਨਹੀਂ ਤਾਂ ਪਤਾ ਨਹੀਂ ਕਿੰਨਾ ਪਾਣੀ ਹੋ ਜਾਂਦਾ। ਇਹ ਸੀ ਸਾਡੇ ਮਹੱਲੇ ਦੀ ਛੋਟੀ ਜਿਹੀ ਗੇੜੀ। ਅੱਜ ਬਾਰਿਸ਼ ਪੈ ਰਹੀ ਸੀ ਤੇ ਅਸੀਂ ਕਿਹਾ ਚਲੋ ਮਹੱਲੇ ਦੇ ਵਿੱਚ ਤੁਹਾਨੂੰ ਘੁਮਾ ਕੇ ਲਿਆਈਏ ਵੀ ਮੀਂਹ ਪੈਣ ਦੇ ਨਾਲ ਸਾਡੇ ਮਹੱਲੇ 'ਚ ਗਲੀਆਂ ਦੇ ਵਿੱਚ ਕਿੰਨਾ ਕਿੰਨਾ ਪਾਣੀ ਖੜ ਜਾਂਦਾ ਤੇ ਕੀ ਕੀ ਦਿੱਕਤਾਂ ਪਰੇਸ਼ਾਨੀਆਂ ਆਉਂਦੀਆਂ ਨੇ।
ਤੇ ਗਾਇਜ਼, ਆਪਣੀ ਜ਼ਿੰਦਗੀ ਦੇ ਵਿੱਚ ਇੰਜੋਏ ਕਰਦੇ ਰਹਿਣਾ ਚਾਹੀਦਾ। ਛੋਟੀ ਛੋਟੀ ਚੀਜ਼ਾਂ ਦੇ ਵਿੱਚ ਹੀ ਖੁਸ਼ੀ ਲੁਕੀ ਹੁੰਦੀ ਆ ਤੇ ਤੁਸੀਂ ਵੀ ਬਾਰਿਸ਼ ਨੂੰ ਇੰਜੋਏ ਕਰਿਆ ਕਰੋ ਤੇ ਛੋਟੀ ਛੋਟੀ ਚੀਜ਼ਾਂ ਦੇ ਵਿੱਚੋਂ ਖੁਸ਼ੀ ਲੱਭਿਆ ਕਰੋ।
ਤੇ
ਜ਼ਿੰਦਗੀ ਦਾ ਇਹੀ ਜੀਣ ਦਾ ਮਕਸਦ ਆ। ਸਾਡੇ ਕਹਿਣ ਦਾ ਮਤਲਬ ਤਾਂ ਹੀ ਅਸੀਂ ਇਹ ਗੇੜੀ ਇੱਕ ਛੋਟੀ ਜਿਹੀ ਲਗਾਈ ਸੀ। ਤੇ ਤੁਹਾਨੂੰ ਵੀ ਬਲੌਗ ਕਿੱਦਾਂ ਦਾ ਲੱਗਿਆ, ਸਾਨੂੰ ਜ਼ਰੂਰ ਦੱਸਿਓ।
ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਜੇ ਤੁਹਾਡੇ ਵੀ ਮਹੱਲਿਆਂ ਦੇ ਵਿੱਚ ਇੱਦਾਂ ਹੀ ਪਾਣੀ ਖੜਾ ਹੋ ਜਾਂਦਾ ਤੇ ਤੁਹਾਨੂੰ ਵੀ ਪਰੇਸ਼ਾਨੀ ਹੁੰਦੀ ਹੈ, ਤੇ ਕਮੈਂਟਾਂ ਦੇ ਵਿੱਚ ਯੈਸ ਜ਼ਰੂਰ ਲਿਖਿਓ। ਤੇ ਬਾਕੀ ਹੁਣ ਮਿਲਾਂਗੇ ਆਪਾਂ ਅਗਲੇ ਵਲੌਗ ਦੇ ਵਿੱਚ। ਸੋ ਬਾਏ ਬਾਏ।
ਸਤਿ ਸ਼੍ਰੀ ਅਕਾਲ।